ਪਰ ਹੈ ਸਾਰੇ ਠੱਗ ਇਕੱਠੇ ਹੋਏ। ਤੁਸੀਂ ਇਹਨਾਂ ਦੇ ਐਮਐਲਏ ਦੀ ਪਿਛੋਕੜ ਦੇਖ ਲਓ, ਕਰਤੂਤਾਂ ਦੇਖ ਲਓ। ਕੱਲ ਇਹਨਾਂ ਦੇ ਜਿਹੜਾ ਇਹਨਾਂ ਦੇ ਲੋਕਲ ਬਾਡੀ ਮਿਨਿਸਟਰ ਹੈ, ਕੱਲ ਉਹਦੀ ਅਸ਼ਲੀਲ ਵੀਡੀਓ ਆਈ ਹੈ ਜਿਹੜੀ ਤੁਸੀਂ ਦੇਖ ਨਹੀਂ ਸਕਦੇ। ਤੁਹਾਡੇ ਇੱਥੇ ਹੀ ਤੁਹਾਡਾ ਹਲਕਾ ਇੰਚਾਰਜ ਇਹਨਾਂ ਦਾ, ਉਹਦੀ ਅਸ਼ਲੀਲ ਵੀਡੀਓ ਵੀ ਆਈ ਸੀ ਤੇ ਕਟਾਰੂ ਚੱਕ ਮਿਨਿਸਟਰ ਦੀ ਵੀ ਆਈ ਹੈ। ਇਹ ਜਿਹੇ ਬੰਦੇ ਨੂੰ ਵੋਟਾਂ ਪਾਤੀਆਂ। ਮੈਂ ਪੁੱਛਣਾ ਚਾਹੁੰਦਾ, akalidal ਤਾਂ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ।
ਕਿ ਜੋ ਜੋ ਕੁਝ ਬਣਿਆ, ਜੋ ਜੋ ਤਰੱਕੀ ਹੋਈ ਹੈ punjab 'ਚ, ਉਦੋਂ ਹੀ ਹੋਈ ਹੈ ਜਦੋਂ akalidal ਦੀ ਸਰਕਾਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪਿਛਲੇ 50 ਸਾਲ ਦਾ ਜੇ ਤੁਸੀਂ ਹਿਸਾਬ ਲੈ ਲਓ, ਪਿਛਲੇ 50 ਸਾਲਾਂ ਵਿੱਚ ਤਕਰੀਬਨ 22 ਸਾਲ ਸਰਦਾਰ parkashsinghbadal ਮੁੱਖ ਮੰਤਰੀ ਰਹੇ, 10-15 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ, ਤੇ ਬਾਕੀ ਸਮਾਂ congress ਦਾ। ਪਟਿਆਲੇ ਵਾਲਿਓ, ਤੁਹਾਡੇ ਹਲਕੇ ਤੋਂ ਦੋ ਵਾਰ ਮੁੱਖ ਮੰਤਰੀ ਪਟਿਆਲੇ ਦਾ ਬਣਿਆ। ਮੈਨੂੰ ਇੰਨਾ ਹੀ ਦੱਸ ਦਿਓ, ਕਿੰਨੇ ਵਾਰ ਉਹ ਸ਼ਤਰਾਣੇ ਆਇਆ, ਕਿੰਨੇ ਵਾਰ ਘਨੌਰ ਕੈਪਟਨ ਆਇਆ, ਕਿੰਨੇ ਵਾਰ ਡੇਰਾਬੱਸੀ ਆਇਆ, ਜਾਂ ਕਿੰਨੇ ਵਾਰ ਆਪਣੇ ਪਟਿਆਲੇ ਸ਼ਹਿਰ 'ਚ ਕਿਸੇ ਮੁਹੱਲੇ 'ਚ ਗਿਆ ਹੋਏ? ਇੱਕ ਵਾਰ ਵੀ ਨਹੀਂ। ਆ ਹੁਣ bjp ਦੀ ਟਿਕਟ ਤੇ ਖੜੇ ਐ, ਜੇ ਮੁੱਖ ਮੰਤਰੀ ਹੁੰਦੇ ਕੁਛ ਕਰ ਨਹੀਂ ਸਕੇ ਤੇ ਹੁਣ ਕੀ ਕਰਨਗੇ? ਤੁਸੀਂ ਜਾਣਦੇ ਹੋ, ਸਾਰੇ ਹੀ ਜਾਣਦੇ ਹੋ, ਖੇਤੀ ਕਰਦੇ ਹੋ। ਮੈਂ ਆਰਟੀਆਈ ਤੋਂ ਕਢਾਇਆ, ਖੇਤੀ ਆਪਾਂ ਟਿਊਬਵੈਲ ਰਾਹੀਂ ਕਰਦੇ ਆਂ ਜਾਂ ਕੱਚੀਆਂ ਨਹਿਰਾਂ ਰਾਹੀਂ ਕਰਦੇ ਆਂ। 15 ਲੱਖ ਟਿਊਬਵੈਲ ਕਨੈਕਸ਼ਨ punjab ਦਾ ਹੈ, 13.5 ਲੱਖ ਟਿਊਬਵੈਲ ਕਨੈਕਸ਼ਨ akalidal ਨੇ ਦਿੱਤੇ ਹੈ।
ਬੋਲੇ ਸੋ ਨਿਹਾਲ।
ਉਹਨਾਂ ਟਿਊਬਵੈਲਾਂ ਵਿੱਚ ਮੁਫਤ ਬਿਜਲੀ ਵੀ akalidal ਨੇ ਦਿੱਤੀ। ਜਿੰਨੀਆਂ ਨਹਿਰਾਂ ਤੇ ਕੱਸੀਆਂ ਸਾਰੀਆਂ akalidal ਨੇ ਬਣਾਈਆਂ, ਪੱਕੇ ਖਾਲੇ akalidal ਨੇ ਬਣਾਏ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ akalidal ਨੇ ਬਣਾਇਆ ਭੇਜਿਆ। ਮੰਡੀਆਂ ਪਿੰਡਾਂ ਵਿੱਚ akalidal ਨੇ ਬਣਾਈਆਂ। ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ akalidal ਹੈ। ਐਮਐਸਪੀ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। 1966 ਵਿੱਚ ਬਾਦਲ ਸਾਹਿਬ ਨੇ, akalidal ਨੇ ਦਿੱਲੀ ਮੋਰਚਾ ਲਾ ਕੇ ਐਮਐਸਪੀ ਤੁਹਾਨੂੰ ਦਵਾਇਆ। ਤੁਸੀਂ ਰਾਜਸਥਾਨ ਚਲੇ ਜਾਓ, ਯੂਪੀ ਚਲੇ ਜਾਓ, ਉੱਥੇ ਕੋਈ ਐਮਐਸਪੀ ਨਹੀਂ ਹੈ, ਇਕੱਲੇ ਤੁਹਾਡੇ ਹੈ, ਉਹ ਵੀ akalidal ਨੇ ਦਵਾਈ ਹੈ।
ਜਿੰਦਾਬਾਦ,
ਜਿੰਦਾਬਾਦ।
ਮੇਰੇ
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਕਾਲੀ ਦਲ ਦੀ ਇੱਕ ਗੱਲ ਸਪਸ਼ਟ ਹੈ, ਅਸੀਂ ਕਿਤੇ ਲਾਰੇ ਲਾਉਣ ਵਾਲੇ ਨਹੀਂ, ਅਸੀਂ ਝੂਠੇ ਵਾਅਦੇ ਕਰਨ ਵਾਲੇ ਨਹੀਂ। ਸਰਦਾਰ parkashsinghbadal ਜੋ ਕਹਿੰਦੇ ਸੀ ਨਾਲ ਦੇ ਨਾਲ ਕਰਦੇ ਸੀ। ਜੇ ਅਸੀਂ ਕਿਹਾ ਕਿ ਹਰ ਗਰੀਬ ਨੂੰ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦੇਵਾਂਗੇ, ਹਰ ਮਹੀਨੇ ਦਿੰਦੇ ਸੀ। ਜੇ ਬਾਦਲ ਸਾਹਿਬ ਨੇ ਕਿਹਾ ਲੜਕੀਆਂ ਦੀਆਂ ਸ਼ਾਦੀ ਵੀ ਸ਼ਗਨ ਦੇਵਾਂਗੇ, ਸ਼ਗਨ ਸਕੀਮ ਚਾਲੂ ਕੀਤੀ। ਬਾਦਲ ਸਾਹਿਬ ਨੇ ਪੈਨਸ਼ਨ ਬਜ਼ੁਰਗਾਂ ਨੂੰ ਦੇਣੀ ਸ਼ੁਰੂ ਕੀਤੀ, ਪਹਿਲੇ ਪੈਨਸ਼ਨ ਨਹੀਂ ਹੁੰਦੀ ਸੀ ਪੰਜਾਬ 'ਚ। ਆ 200 ਯੂਨਿਟ ਬਿਜਲੀ ਦੇ ਮਾਫ ਕੀਤੇ ਬਾਦਲ ਸਾਹਿਬ ਨੇ ਕੀਤੇ। ਤੇ ਜਿਹੜੀ ਵੱਡੀ ਗੱਲ ਹੀ ਐਸਸੀ ਪਰਿਵਾਰਾਂ ਨੂੰ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਜੇ ਕੀਤਾ ਤੇ ਅਕਾਲੀ ਦਲ ਨੇ ਕੀਤਾ, ਤੇ congress ਤੇ ਆਮ ਆਦਮੀ ਪਾਰਟੀ ਨੇ ਇਹਨੂੰ ਬੰਦ ਕਰ ਦਿੱਤਾ। ਤੁਹਾਡੇ ਨਾਭੇ ਦਾ ਜਿਹੜਾ ਮੰਤਰੀ ਜੇਲ੍ਹ 'ਚ ਹੈ, ਉਹੀ ਮੰਤਰੀ ਹੈ ਜਿਹਨੇ ਐਸਸੀ ਸਕਾਲਰਸ਼ਿਪ ਖਾਧੀ। 6 ਲੱਖ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਸੀ, ਮੁਫਤ ਪੜ੍ਹਾਉਂਦੇ ਸੀ। ਅੱਜ ਉਹ ਵਿਚਾਰੇ ਵਾਂਝੇ ਹੋ ਗਏ ਪੜ੍ਹਾਈ ਤੋਂ। ਜਦੋਂ ਬਾਦਲ ਸਾਹਿਬ ਦਾ ਸਰਕਾਰ ਸੀ, ਮੁੱਖ ਮੰਤਰੀ ਤੁਹਾਡੇ ਵਿੱਚ ਰਹਿੰਦੇ, ਸੰਗਤ ਦਰਸ਼ਨ ਕਰਦੇ, ਹਰ ਹਲਕੇ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕੀਤਾ ਕਿ ਨਹੀਂ ਕੀਤਾ ਤੁਸੀਂ ਦੱਸੋ। ਸੰਗਤ ਦਰਸ਼ਨ ਕਰਦੇ ਸੀ, ਤੁਸੀਂ 20 ਲੱਖ ਮੰਗਦੇ ਸੀ, 50 ਲੱਖ ਦੇ ਕੇ ਜਾਂਦੇ ਸੀ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ,
ਅਸੀਂ ਨੌਜਵਾਨਾਂ ਨੂੰ
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਤਕਰੀਬਨ 2 ਲੱਖ ਨੌਕਰੀਆਂ ਦਿੱਤੀਆਂ ਬਾਦਲ ਸਾਹਿਬ ਨੇ। ਆ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਧੇ ਪੁਲਿਸ ਮੁਲਾਜ਼ਮ ਨੂੰ ਭਰਤੀ ਮੈਂ ਕੀਤਾ ਜਦੋਂ ਮੈਂ ਹੋਮ ਮਿਨਿਸਟਰ ਸੀ। ਆ ਜਿਹੜੇ ਮੁਲਾਜ਼ਮ ਹੈ ਸਾਰੇ ਜਾਣਦੇ ਹੈ, ਜਿੰਨੇ ਪੇ ਕਮਿਸ਼ਨ ਹੈ ਸਾਰੇ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦੇਣ ਵਾਲਾ ਅਕਾਲੀ ਦਲ ਹੈ। ਇੱਕ ਵੀ ਮੁਲਾਜ਼ਮ ਦਾ ਪਿਛਲੇ 20 ਸਾਲਾਂ ਦਾ ਪੇ ਕਮਿਸ਼ਨ ਕਿਸੇ ਹੋਰ ਨੇ ਨਹੀਂ ਦਿੱਤਾ, ਕੱਲਾ ਅਕਾਲੀ ਦਲ ਨੇ ਲਾਗੂ ਕੀਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡੀਏ ਦੀਆਂ ਕਿਸ਼ਤਾਂ ਵੀ ਅਕਾਲੀ ਦਲ ਦਿੰਦਾ ਸੀ। ਜੋ ਸਹੂਲਤਾਂ ਮੁਲਾਜ਼ਮਾਂ ਨੂੰ ਦਿੱਤੀਆਂ ਉਹ ਅਕਾਲੀ ਦਲ ਨੇ ਦਿੱਤੀਆਂ। ਆ ਤਾਂ ਸਾਰੇ ਲਾਰੇ ਲਾ ਕੇ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਕਰਾਂਗੇ ਤਾਂ ਤੁਸੀਂ ਵਾਪਸ ਸਾਨੂੰ ਲੈ ਕੇ ਆਓ ਤਾਂ ਹੀ ਹੋਊਗਾ, ਨਹੀਂ ਤਾਂ ਆਹ ਤਾਂ ਝਾੜੂ ਵਾਲੇ ਤੇ ਕਾਂਗਰਸੀ ਤੇ ਇਕੱਲੇ ਲਾਰੇ ਲਾਉਣ ਵਾਲੇ ਆ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ, ਬਾਦਲ ਸਾਹਿਬ ਦੇ ਟਾਈਮ ਅਸੀਂ ਜਿੰਮ ਖੇਡਾਂ ਦੇ ਸਮਾਨ ਦਿੰਦੇ ਸੀ। ਤੁਸੀਂ ਦੇਖੋ ਕਿੰਨੇ ਸਟੇਡੀਅਮ ਬਣਾਏ, ਜਿਹੜੇ ਹਾਕੀ ਦੇ 16 ਐਸਟ੍ਰੋਟਰਫ ਬਣਾਈਆਂ, ਉਹਦਾ ਨਤੀਜਾ ਕੀ ਹੋਇਆ?
ਅੱਜ ਹਿੰਦੁਸਤਾਨ ਦੀ ਹਾਕੀ ਟੀਮ 'ਚ 11 ਪਲੇਅਰਾਂ ਵਿੱਚੋਂ 9 ਆਪਣੇ ਪੰਜਾਬ ਦੇ ਹੈ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ, ਪਿੰਡ ਪਿੰਡ ਵਿੱਚ ਕਬੱਡੀ ਦਾ ਸ਼ੌਂਕ ਜਾਗਿਆ, 16 ਮੁਲਕਾਂ ਦੀਆਂ ਟੀਮਾਂ ਤਿਆਰ ਕਰਾਈਆਂ, ਕਰੋੜਾਂ ਰੁਪਏ ਦਿੰਦੇ ਸੀ, ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਬੋਲੇ, ਉਹਨਾਂ ਨੇ ਬੰਦ ਕਰ ਦਿੱਤੇ ਹੈ। ਤੇ ਫਿਰ ਆਪਾਂ ਬਣਾਈ ਸਰਕਾਰ ਕਿਵੇਂ, ਕਿਉਂ ਬਣਾਈ ਹੈ? ਆਪਾਂ ਤਜਰਬਾ ਕਰਨਾ ਛੱਡ ਦਿਓ। ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ ਅਕਾਲੀ ਦਲ ਹੈ, ਸਾਰਾ ਪੰਜਾਬ ਦੀ ਤਰੱਕੀ ਕਰਾਉਣ ਵਾਲਾ ਅਕਾਲੀ ਦਲ ਹੈ। ਪਟਿਆਲੇ ਵਾਲਿਓ, ਤੁਸੀਂ ਪਟਿਆਲੇ ਤੋਂ ਚੰਡੀਗੜ੍ਹ ਜਾਂਦੇ ਹੋ, ਪਟਿਆਲੇ ਤੋਂ ਬਠਿੰਡੇ ਜਾਂਦੇ ਹੋ, ਪਟਿਆਲੇ ਤੋਂ ਕਿਤੇ ਮਰਜ਼ੀ ਜਾਂਦੇ ਹੋ, 4 ਤੇ 6 ਲੇਨ ਸੜਕਾਂ ਤੇ ਹੁਣ ਜਾਂਦੇ ਹੋ। ਪਹਿਲੇ ਦੇਖੋ ਸਿੰਗਲ ਸੜਕਾਂ ਸੀ। ਆ ਜਿਹੜੇ ਥਰਮਲ ਪਲਾਂਟ ਹੈ, ਅੱਜ ਬਿਜਲੀ ਜਿਹੜੇ ਤੁਹਾਡੇ ਘਰਾਂ ਚ ਆ ਰਹੀ ਹੈ, ਆ ਪਹੁੰਚਾਉਣ ਵਾਲਾ ਅਕਾਲੀ ਦਲ ਹੈ, ਪੈਦਾ ਕਰਨ ਵਾਲਾ ਅਕਾਲੀ ਦਲ ਹੈ। ਜਿੰਨੇ ਥਰਮਲ ਪਲਾਂਟ ਪੰਜਾਬ 'ਚ ਹੈਗੇ ਸਾਰੇ ਹੀ ਬਾਦਲ ਸਾਹਿਬ ਨੇ ਬਣਾਏ। ਤੁਹਾਡੇ ਆਪਣੇ ਰਾਜਪੁਰਾ ਵੀ ਮੈਂ ਆਪ ਆਇਆ ਸੀ ਉਦੋਂ ਬਣਾ ਸ਼ੁਰੂ ਕੀਤਾ। ਤੇ ਫਿਰ congress ਕਿਸ ਵਾਸਤੇ ਵੋਟ ਲੈਂਦੀ ਹੈ? ਆਪਾਂ ਵੋਟ ਕਿਸ ਵਾਸਤੇ ਪਾਉਣੇ ਆ? ਆਪਾਂ ਪਾਉਣੇ ਆਪਣੀ ਸਰਕਾਰ ਚੁਣਨ ਵਾਸਤੇ, ਜਿਹੜੀ ਸਰਕਾਰ ਆਪਣੇ ਪੰਜਾਬ ਨੂੰ ਤਰੱਕੀ ਕਰਾਊਗੀ। ਮੈਂ ਉਹੀ ਕਹਿਣਾ ਚਾਹਣਾ, ਆ ਖੇਤਰੀ ਪਾਰਟੀ ਹੈ ਅਕਾਲੀ ਦਲ ਜਿਹੜੀ ਤੁਹਾਡੇ ਬਾਰੇ ਸੋਚਦੀ ਹੈ। ਆ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਭਾਵੇਂ congress ਹੈ, ਭਾਵੇਂ ਹੈਗੇ ਆਪਣੇ ਝਾੜੂ ਵਾਲੇ, ਤੇ ਭਾਵੇਂ bjp ਹੈ, ਆ ਦਿੱਲੀ ਵਾਲੀਆਂ ਨਾਲ ਤੁਹਾਡੇ ਨਾਲ ਕੋਈ ਲਗਾ ਨਹੀਂ। ਸਭ ਤੋਂ ਵੱਡਾ ਨੁਕਸਾਨ ਜੇ ਤੁਹਾਡਾ ਕੀਤਾ, ਪੰਜਾਬ ਦਾ ਕੀਤਾ, ਆ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ। ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ congress ਨੇ ਧੱਕਾ ਕੀਤਾ 1955 ਵਿੱਚ। ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਨਿਕਲਦੇ ਹੈ ਉਹ ਸੂਬੇ ਦਾ ਹੱਕ ਪਾਣੀ ਦਾ ਉਹ ਸੂਬੇ ਦਾ ਹੀ ਹੈ। ਪਰ 1955 ਵਿੱਚ ਜਵਾਹਰ ਲਾਲ ਨਹਿਰੂ ਨੇ ਰਾਜਸਥਾਨ ਦੇ ਜੰਗਾਂ ਨੂੰ ਖੁਸ਼ ਕਰਨਾ ਸੀ, ਗੁਲਜ਼ਾਰੀ ਨਾਥ ਨੰਦੇ ਨੂੰ ਬੁਲਾਇਆ, ਜਿੰਨਾ ਆਪਣੇ ਨਹਿਰਾਂ ਦਾ ਪਾਣੀ ਹੈ ਅੱਧਾ ਰਾਜਸਥਾਨ ਨੂੰ ਦੇ ਦਿੱਤਾ। ਉਹਦੇ ਬਾਅਦ ਫਿਰ ਤੋਂ congress ਦਾ ਰਾਜ ਆ, ਇੰਦਰਾ ਗਾਂਧੀ ਨੇ ਜੇ ਬਾਕੀ ਬਚਿਆ ਸੀ ਉਹ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਰੋਕ ਲਿਆ, ਨਹੀਂ ਤਾਂ ਇੱਥੇ ਕੁਝ ਨਹੀਂ ਹੋਣਾ ਸੀ, ਰੁੱਲ ਜਾਣਾ ਸੀ। ਜੇ ਆਪਣਾ ਪਾਣੀ ਆਪਣੇ ਕੋਲ ਰਹਿੰਦਾ, ਆਪਾਂ ਨੂੰ ਟਿਊਬਵੈੱਲ ਲਾਉਣ ਦੀ ਲੋੜ ਨਹੀਂ ਸੀ। ਜਿਹੜਾ ਕਿੱਡਾ ਵੱਡਾ ਨੁਕਸਾਨ ਕੀਤਾ। ਕੱਲਿਆ ਨਹੀਂ, ਹੁਣ ਝਾੜੂ ਵਾਲੇ ਕੀ ਕਰ ਰਹੇ ਆ? ਆ ਭਗਵੰਤ ਮਾਨ ਨੇ, ਤੁਸੀਂ ਜਾਣਦੇ ਹੋ, ਆ ਪਿਛਲੇ ਮਹੀਨੇ 400 ਨਹਿਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਿਆ। ਕਿਉਂ ਕੱਢਿਆ? ਕਿਉਂਕਿ ਦਿੱਲੀ ਹਰਿਆਣੇ ਵਿੱਚ ਇਲੈਕਸ਼ਨ ਹੈ ਅਸੈਂਬਲੀ ਦੇ 6 ਮਹੀਨੇ ਬਾਅਦ।
ਕੇਜਰੀਵਾਲ ਨੇ ਬਿਆਨ ਦਿੱਤਾ ਕਿ ਮੈਂ ਪੰਜਾਬ ਤੋਂ ਪਾਣੀ ਹਰਿਆਣਾ ਨੂੰ ਦਵਾਉਂਗਾ। ਸੁਪਰੀਮ ਕੋਰਟ 'ਚ ਆਪਣਾ ਕੇਸ ਚੱਲ ਰਿਹਾ ਹੈ। ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬੁਲਾਏ, ਉਹਨਾਂ ਨੂੰ ਕਹੋ ਲਿਖ ਕੇ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਸਾਡਾ ਵਾਧੂ ਹੈ। ਉਹ ਰਿਪੋਰਟ ਸੁਪਰੀਮ ਕੋਰਟ ਦੇਣੀ ਸੀ, ਉਹ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਪਾਣੀ ਦੇਣਾ ਸੀ। ਪਰ ਮੈਂ ਵਧਾਈ ਦੇਣਾ ਪਟਵਾਰੀਆਂ ਨੂੰ, ਜਿਨ੍ਹਾਂ ਨੇ ਕਿਹਾ ਭਾਵੇਂ ਨੌਕਰੀ ਚੋਂ ਕੱਢ ਦਿਓ, ਪਰ ਅਸੀਂ ਨਹੀਂ ਲਿਖ ਕੇ ਦੇਵਾਂਗੇ। ਹੁਣ ਐ ਜੇ ਲੋਕ, ਐ ਜੀਆਂ ਪਾਰਟੀਆਂ ਦਿੱਲੀ ਵਾਲੀਆਂ, ਉਹ ਇੱਥੇ ਆਉਂਦੀਆਂ ਕੱਲਾ ਲੁੱਟਣ ਵਾਸਤੇ ਆਉਂਦੀਆਂ, ਝੂਠ ਬੋਲ ਕੇ ਗੁੰਮਰਾਹ ਕਰਕੇ ਆਉਂਦੀਆਂ। ਹੁਣ ਤੁਸੀਂ ਦੇਖ ਲਓ, ਇਸ ਇਲੈਕਸ਼ਨ ਵਿੱਚ ਇੱਕ ਪਾਸੇ ਕੱਲੀ ਤੁਹਾਡੀ ਪਾਰਟੀ ਹੈ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੀ ਹੈ, 103 ਸਾਲ ਪੁਰਾਣੀ ਪਾਰਟੀ ਹੈ। ਆ ਜਿਹੜੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, ਅਕਾਲੀ ਪਾਰਟੀ ਹੈ, ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।